ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੀ ਨਵੀਂ ਵੀਡੀਓ 'ਚ। ਅੱਜ ਕਾਫੀ ਦਿਨਾਂ ਬਾਅਦ ਬਣਾਉਣ ਲੱਗੇ ਹਾਂ ਵਲੌਗ। ਅੱਜ ਆਪਾਂ ਲਾਉਣ ਲੱਗੇ ਹਾਂ ਛਬੀਲ, ਅੱਡੇ ਤੇ ਲੱਗੀ ਆ ਤੇ ਨਾਲ ਬੂਟੇ, ਅਮਰੂਦ ਤੇ ਆ ਗਈ ਆ ਕਿੰਨੂ,
ਕਿੰਨੂ, ਅਮਰੂਦ,
ਆ ਜੋਵਨ। ਨਾਂ ਦਸੀਓ ਆਪ ਆਪਣਾ।
ਅਮਰੂਦ, ਅਮਰੂਦ,
ਤੁਣ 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 ਨਹੀਂ ਹੈਗੀ।
ਆ ਨਿੰਬੂ।
ਇਹ ਕੀ ਜਾਂਦਾ ਆ? ਸਾਡੇ ਪਿੰਡ ਦਾ ਸਕੂਲ,
ਪ੍ਰਾਇਮਰੀ ਸਕੂਲ ਸਾਡੇ ਪਿੰਡ ਦਾ।
ਪ੍ਰਾਇਮਰੀ ਪੰਜਵੀਂ ਤੱਕ ਵਾਲਾ ਆ। ਬਾਬਾ ਗੁਰਵਿੰਦਰ ਸਿੰਘ।
ਚਲੀਏ।
ਬਾਬਾ ਜੀ, ਸਤਿ ਸ਼੍ਰੀ ਅਕਾਲ। ਆ ਗਾਣੇ ਬੰਦ ਕਰੋ ਬਾਬਾ ਜੀ ਪਹਿਲਾਂ। ਕੀ ਹਾਲ ਜੀ?
ਵਧੀਆ ਮਹਾਰਾਜ, ਵਧੀਆ, ਕਿਰਪਾ ਹੈ।
ਸਕੂਲ ਦੇ ਪੂਰੇ ਵੱਟ ਕੱਢੇ ਨੇ ਆ।
ਸਕੂਲ ਦੇ ਤੁਹਾਨੂੰ ਪਤਾ ਹੀ ਹੈ, ਜਦੋਂ ਜ਼ਿੰਮੇਵਾਰੀ ਮਿਲੀ ਹੋਵੇ ਫਿਰ ਤਨਦੇਹੀ ਨਾਲ ਨਿਭਾਈ ਦੀ ਆ।
ਬਾਕੀ ਗੱਲਾਂ ਛੱਡ, ਪਿੰਡ ਵਾਲੇ ਕਹਿੰਦੇ ਪੈਸੇ ਖਾ ਕੇ, ਕਿੰਨੇ ਖਾਦੇ ਇਹ ਦੱਸ ਪਹਿਲਾਂ।
ਪੈਸੇ ਤਾਂ ਤੁਹਾਨੂੰ ਪਤਾ ਹੀ ਹੈ, ਮੈਂ ਜਿਹੜੇ ਮੇਰੇ ਵੀਰ ਬਾਹਰੋਂ ਭੇਜਦੇ ਆ, ਜਿਹੜੇ ਮੇਰੇ ਵੀਰ ਬਾਹਰੋਂ ਭੇਜਦੇ ਆ ਉਹਨਾਂ ਨੂੰ ਪਤਾ ਵਾ।
ਪਹਿਲਾਂ ਮੇਨ ਸਵਾਲ ਪੁੱਛ ਲਈਏ ਤੈਨੂੰ। ਹੂੰ
ਹੁਣ ਮੈਨੂੰ ਵੀਰ ਮੇਰੇ ਜਿਹੜੇ ਨੇ ਪੈਸੇ ਭੇਜੇ ਨਾ ਐਤਕਾਂ, ਉਹਨੇ ਆਖਿਆ ਮੇਰਾ ਨਾਂ ਹੀ ਨਹੀਂ ਤੂੰ ਲੈਣਾ।
ਹਾਂ ਹੂੰ
ਮੈਂ ਤਾਂ ਮੰਗਦਾ ਹੀ ਨਹੀਂ ਕਿਸੇ ਕੋਲ ਪੈਸੇ। ਪੈਸੇ ਮੈਨੂੰ ਮੇਰਾ ਕੰਮ ਵੇਖ ਕੇ ਉਹ ਮੈਨੂੰ ਬਦਨਾਮ ਕਰਦੇ ਆ। ਕੰਮ ਕਰਨ, ਕੰਮ ਵੇਖਣ, ਕੰਮ ਵੇਖਣ।
ਤੇ ਕੰਮ ਤੇ ਦਿਖਣ ਹੀ ਡਿਆ, ਪੂਰਾ ਵੱਟ ਕੱਢੀ ਆ ਕੰਮ ਤੇ ਤਾਂ ਪੂਰੇ ਵੱਟ ਕੱਢੇ ਆ।
ਜਿਹੜੀ ਵੀ ਮੈਨੂੰ ਜ਼ਿੰਮੇਵਾਰੀ ਮਿਲੀ ਹੈ, ਮੈਂ ਉੱਥੇ ਤਨਦੇਹੀ ਨਾਲ ਕੰਮ ਕੀਤਾ ਵਾ। ਬਾਥਰੂਮ ਬਣਾਏ ਆ, ਸਕੂਲ ਬਣਾਇਆ ਵਾ, ਛੱਪੜ ਬਣਾਇਆ ਵਾ, ਪਾਰਕਾਂ ਬਣਾਈਆਂ ਵਾ, ਮੇਨ ਐਂਟਰੈਂਸ ਬਣਾਈ ਆ, ਪਾਣੀ ਬੱਚਿਆਂ ਦੇ ਪੀਣ ਨੂੰ, ਜਿਹੜੀ ਜਿਹੜੀ ਵੀ ਚੀਜ਼ ਹੁੰਦੀ ਹੈ।
ਪਾਣੀ ਵਾਲੀ ਵੀ ਲੱਗੀ ਆ।
ਤੇ ਜਿਹੜਾ ਬੰਦਾ ਕੰਮ ਕਰਦਾ ਉਹਦਾ ਵਿਰੋਧ ਹੁੰਦਾ ਹੀ ਹੁੰਦਾ ਵਾ। ਤੁਸੀਂ ਕਰਕੇ ਵੇਖਦੇ ਹੋ ਖੁਦ, ਜਦੋਂ ਕਰੋਗੇ ਤੁਹਾਡਾ ਵਿਰੋਧ ਹੋਊਗਾ।
ਨਹੀਂ, ਉਹ ਤਾਂ ਤੈਨੂੰ ਮਜ਼ਾਕ ਕਰਨੇ ਬਾਬਾ, ਅਸੀਂ ਪੈਸੇ ਪੂਸੇ ਕੀ ਖਾਏ ਨੇ, ਮੈਨੂੰ ਲੱਗਦਾ ਪੱਲਿਓਂ ਲਾਏ ਹੋਣਗੇ
ਨਹੀਂ
ਜਿੰਨੇ ਕਿ ਸਰਕਾਰਾਂ ਦਿੰਦੀਆਂ।
ਨਹੀਂ, ਗੁਰੂ ਮਹਾਰਾਜ ਦੀ ਕਿਰਪਾ ਸੱਚੇ ਪਾਤਸ਼ਾਹ ਦੀ, ਵਧੀਆ। ਅਹ, ਗੁਰੂ ਰਾਮਦਾਸ ਦੇ ਘਰੋਂ ਪ੍ਰਸ਼ਾਦਾ ਜਲ ਪਾਣੀ ਛਕਣ ਡਏ ਆ, ਤਨਖਾਹ ਵਧੀਆ ਲੈਣ ਡਏ ਆ, ਘਰੋਂ ਵੀ ਮਹਾਰਾਜ ਦੀ ਕਿਰਪਾ ਵਾ। ਪਰ ਜੋ ਮੈਨੂੰ ਸੇਵਾ ਤੋਂ ਮਿਲਿਆ ਨਾ, ਉਹ ਮੈਨੂੰ ਪਤਾ। ਜਿਹਨੂੰ ਜਿਹੜੇ ਜਿਹਦੇ ਜਿਹਦੇ ਘਰ ਤਿੰਨਾਂ ਧੀਆਂ ਤੋਂ ਪੁੱਤ ਹੋਇਆ ਹੋਵੇ ਨਾ, ਉਹਨੂੰ ਪਤਾ ਹੁੰਦਾ ਸੇਵਾ ਕੀ ਹੁੰਦੀ ਹੈ।
ਬਿਲਕੁਲ ਜੀ, ਇਹ ਤਾਂ ਗੱਲ।
ਜਿਹੜੇ ਕੰਮ ਤੋਂ ਮੈਂ ਲੰਘਿਆ ਮੈਨੂੰ ਪਤਾ। ਜਿਹਦੇ ਕੋਲ ਬੱਚਾ, ਜਿਹਦੇ ਘਰ ਬੱਚਾ ਨਹੀਂ ਨਾ, ਉਹ ਕਿਹੜੀ ਪੋਜੀਸ਼ਨ ਚੋਂ ਲੰਘਿਆ ਵਾ, ਮੇਰੀ ਨਾਲ ਦੀ ਕਿਹੜੀ ਪੋਜੀਸ਼ਨ 'ਚ ਸੀ, ਉਹ ਮੈਨੂੰ ਪਤਾ ਜਾਂ ਤਾਂ ਮੇਰੇ ਰੱਬ ਨੂੰ ਪਤਾ। ਜਿਹੜੇ ਲੋਕੀ ਕਹਿੰਦੇ ਉਹ ਕਹੀ ਜਾਂਦੇ ਹੁੰਦੇ ਆ, ਕਹੀ ਜਾਣ, ਕੋਈ ਗੱਲ ਨਹੀਂ, ਪਰਵਾਹ ਹੀ ਨਹੀਂ ਕੋਈ।
ਇਹਨੇ ਸਕੂਲ ਬਹੁਤ ਵਧੀਆ ਬਣਾਇਆ। ਪਹਿਲਾਂ ਤੇ ਢੱਠਾ ਜਿਹਾ ਹੁੰਦਾ ਸੀ ਜਦੋਂ ਅਸੀਂ ਪੜ੍ਹਦੇ ਹੁੰਦੇ ਹਾਂ।
ਪਹਿਲੀਆਂ ਤੁਹਾਨੂੰ ਪਹਿਲੀਆਂ ਫੋਟੋਆਂ ਵੀ ਹੈਗੀਆਂ ਸਾਰੀਆਂ।
ਨਹੀਂ, ਅਸੀਂ ਇੱਥੇ ਪੜ੍ਹੇ ਹਾਂ, ਸਾਨੂੰ ਪਤਾ ਕਿੱਦਾਂ ਹੁੰਦਾ ਸੀ ਇਹ। ਤੇ ਬਹੁਤ ਵੱਟ ਕੱਢੇ ਬਾਬਾ ਜੀ ਨੇ। ਉਹ ਬਾਹਰ ਛੱਪੜ ਵੀ ਪੱਕਾ ਕੀਤਾ, ਉਹ ਵੀ ਦਿਖਾਈ ਦਿੰਦੇ ਤੁਹਾਨੂੰ। ਆਜੋ ਬਾਬਾ ਜੀ ਚੱਲੀਏ। ਪਾਰਕ ਬਹੁਤ ਸੋਹਣੀ ਬਣਾਈ ਹੈ। ਪਹਿਲਾਂ ਹੁੰਦਾ ਸੀ ਇਦਾਂ ਦਾ ਸਾਰਾ ਇਹ, ਰੂੜੀਆਂ, ਲਿਫਾਫੇ।
ਏਦਾਂ ਦਾ ਹੁੰਦਾ ਸੀ ਪਹਿਲਾਂ।
ਹੁਣ ਬਾਬਾ ਜੀ ਨੇ ਬਣਾਤਾ ਇਦਾਂ ਦਾ। ਅੱਜ ਜਥੇਦਾਰ ਦਲੀਪ ਸਿੰਘ ਹੁਣਾਂ ਦੇ ਨਾਂ ਤੇ ਪਾਰਕ ਹੈ। ਇੱਥੇ ਪਹਿਲਾਂ ਰੂੜੀਆਂ ਹੀ ਹੁੰਦੀਆਂ ਸਾਰੀਆਂ। ਬਹੁਤ ਵੱਟ ਕੱਢੇ ਮੈਂ।
ਆ ਚੱਲਦਾ ਉੱਤੇ
ਇੱਥੇ ਬਜ਼ੁਰਗਾਂ ਦੇ ਤਾਸ਼ ਖੇਡਣ ਵਾਸਤੇ ਬਣਾਇਆ ਸੱਥ, ਮਾਡਰਨ ਪੱਖਾ ਲਾ ਕੇ ਦਿੱਤਾ ਹੈ। ਆ ਛੱਪੜ ਵੀ ਪੱਕਾ ਕੀਤਾ ਸਾਰਾ। ਉਹ ਫੁਹਾਰਾ ਵੀ ਚੱਲਣ ਦਿਆ ਵਿੱਚ।
ਸਲੋਗਨਾਂ ਬਾਰੇ ਪੁੱਛ ਕੇ।
ਪਾਣੀ ਸਾਫ਼ ਕਰਨ ਵਾਲਾ ਪ੍ਰੋਜੈਕਟ ਵੀ ਲਾਇਆ ਤੇ ਫਿਰ ਸਾਫ਼ ਹੋ ਹੋ ਕੇ ਵਿੱਚ ਪਈ ਜਾਂਦਾ। ਪੂਰਾ ਵਧੀਆ ਬਣਾਇਆ ਵਿੱਚ ਜਾਣ ਵਾਸਤੇ ਵੀ ਰਸਤਾ। ਬਾਬੇ ਨੇ ਸਲੋਗਨਾਂ ਦੇ ਬੜੇ ਵੱਟ ਕੱਢੇ, ਕਦੇ ਵੀ ਕਿਸੇ ਦੇ ਰਾਹ 'ਚ ਕੰਡੇ ਨਾ ਖਿਲਾਰੋ, ਕੀ ਪਤਾ ਕਦੋਂ ਤੁਹਾਨੂੰ ਉਸੇ ਰਾਹ ਤੋਂ ਇਹ ਤੁਰਨਾ, ਨੰਗੇ ਪੈਰ ਤੁਰਨਾ ਪਵੇ। ਬਾਬਾ ਜੀ ਬੜੇ ਘੈਂਟ ਲਿਖੇ।
ਇਹ ਜੋ ਜੋ ਬੰਦੇ ਤੇ ਬੀਤਦੀ ਆ ਨਾ, ਫਿਰ ਬੰਦੇ ਨੂੰ ਚੇਤਾ ਰਹਿੰਦਾ। ਜਦੋਂ ਕੰਡੇ ਲੋਕ ਖਿਲਾਰਦੇ ਆ ਨਾ, ਪਤਾ ਨਹੀਂ ਹੁੰਦਾ, ਉਹ ਕਈ ਵਾਰ ਉਹਨਾਂ ਕੰਡਿਆਂ ਤੇ ਨੰਗੇ ਪੈਰੀ ਆਪ ਨੂੰ ਵੀ ਤੁਰਨਾ ਪਵੇ।
ਰਾਹ ਤੇ ਉਹੀ ਹੁੰਦਾ ਸਾਰਿਆਂ ਨੂੰ, ਉਧਰ ਲੰਘਣਾ ਪੈਂਦਾ।
ਰਾਹ ਤੇ ਉਹੀ ਚੱਲਣਾ ਤੇ ਆਉਂਦੀ ਆ ਨਾ।
ਏਦਾਂ ਪੰਜਾਬੀ ਮਾਂ ਬੋਲੀ, ਕੂੜਾ ਤੇ ਜੂੜਾ ਸੰਭਾਲੋ।
ਜ਼ਿੰਦਗੀ ਦਾ ਕੋਈ ਪਤਾ ਨਹੀਂ ਕਿ ਜ਼ਿੰਦਗੀ ਨੇ ਕਿਹੜੇ ਮੋੜ ਤੇ ਲੈ ਖੜਾ ਕਰ ਦੇਣਾ।
ਬਿਲਕੁਲ ਜੀ। ਇਹ ਵੇਖੋ ਪਾਣੀ ਦਾ ਜੁਗਾੜ ਪੂਰਾ ਬਣਿਆ ਸਾਫ਼ ਕਰਨ ਦਾ।
ਵੀਰਾਂ
ਖਜੂਰਾਂ ਵੀ ਲਾਈਆਂ, ਲਾਈਟਾਂ ਵਗੈਰਾ ਲਾਈਆਂ ਪੂਰੀਆਂ, ਰਾਤ ਨੂੰ ਪੂਰਾ ਜਗਮਗ ਕਰਦਾ ਪਿੰਡ। ਚਲੋ ਹੁਣ ਚੱਲਦੇ ਹਾਂ ਆਪਾਂ ਛਬੀਲ ਵਾਲੀ ਜਗ੍ਹਾ ਤੇ।
ਜਦੋਂ ਜੁੰਮ ਜ਼ਿੰਮੇਵਾਰੀਆਂ ਮੋਢੇ ਤੇ ਹੋਣ ਤੇ ਉਦੋਂ ਬੜਾ ਕੁਝ ਸਹਿਣਾ ਪੈਂਦਾ ਤੇ ਬੜਾ ਕੁਝ ਸੁਣਨਾ ਪੈਂਦਾ, ਕਿਉਂਕਿ ਜ਼ਿੰਮੇਵਾਰੀ ਨਿਭਾਉਣੀ ਹੈ ਨਾ।
ਬਿਲਕੁਲ ਜੀ, ਔਖਾ ਹੀ ਹੁੰਦਾ ਕੰਮ ਜ਼ਿੰਮੇਵਾਰੀ ਦਾ ਤਾਂ।
ਜਦੋਂ ਜ਼ਿੰਮੇਵਾਰੀ ਨਿਭਾਉਣੀ ਹੋਵੇ ਉਦੋਂ ਬੜਾ ਕੁਝ ਸਹਿਣਾ ਸੁਣਨਾ ਪੈਂਦਾ, ਉਦੋਂ ਬੜੀਆਂ ਗੱਲਾਂ ਸੁਣਨੀਆਂ ਪੈਂਦੀਆਂ, ਕਿਉਂਕਿ ਜ਼ਿੰਮੇਵਾਰੀ ਨਿਭਦੀ ਤਾਂ ਵਾ ਜੇ ਆਪਾਂ ਭੁੜਕ ਕੇ ਛੱਡ ਕੇ ਪਰਾਂ ਹੋ ਜਾਂਗੇ ਨਾ, ਫਿਰ ਆਪਾਂ ਜ਼ਿੰਮੇਵਾਰੀ ਨਹੀਂ ਨਿਭਾ ਸਕਦੇ।
ਇਹ ਤੇ ਗੱਲ ਹੈ ਬਾਬਾ ਜੀ, ਗੱਲ ਕਰਦੇ ਨਹੀਂ।
ਜਿਹਨੇ ਅਗਾੜੀ ਲੱਗਣਾ ਵਾ, ਮੇਰਾ ਇੱਕ ਸੁਝਾਅ ਵੀ ਉਹਨਾਂ ਵੀਰਾਂ ਨੂੰ ਕਿ ਉਹ ਅਗਾੜੀ ਤਾਂ ਲੱਗਣ ਜੇ ਉਹ ਲੋਕਾਂ ਦੀਆਂ ਗੱਲਾਂ ਸੁਣ ਸਕਦੇ ਆ, ਜਰ ਸਕਦੇ ਆ, ਤੇ ਫਿਰ ਸਾਂਝੇ ਕੰਮ 'ਚ ਪੈਣ, ਨਹੀਂ ਤੇ ਉਹ ਨਾ ਪੈਣ।
ਬਿਲਕੁਲ ਜੀ।
ਮੇਰੇ ਬਹੁਤ ਸਬਰ ਵਾਲਾ ਕੰਮ ਹੈ।
ਹਾਂ, ਬੜਾ ਸਬਰ ਵਾਲਾ ਕੰਮ ਹੁੰਦਾ ਨਾ, ਤੇ ਟਾਈਮ ਵੀ ਖਰਾਬ ਕਰਨਾ ਪੈਂਦਾ ਤੇ ਗੱਲਾਂ ਵੀ ਸੁਣਨੀਆਂ ਪੈਂਦੀਆਂ। ਤੇ ਇਹ ਆਪਣੇ ਪਿੰਡ ਤੇ ਬਾਬਾ ਗੁਰਵਿੰਦਰ ਸਿੰਘ ਨੇ ਬਹੁਤ ਵਧੀਆ ਕੀਤਾ। ਫਿਰ ਵੀ ਪਿੰਡ ਵਾਲੇ ਕਈ ਵੀਰ ਭਰਾ ਕਹਿ ਹੀ ਦਿੰਦੇ ਕਿ ਪੈਸੇ ਖਾ ਗਿਆ, ਪਰ ਬਹੁਤ ਵਧੀਆ ਕੰਮ ਵੀਰ ਨੇ ਕੀਤੇ, ਮੂੰਹੋਂ ਬੋਲਦੇ ਆ। ਹੁਣ ਆਪਾਂ ਚੱਲਦੇ ਹਾਂ ਅੱਡੇ ਤੇ। ਬਾ ਗੱਲ ਦੱਸਾਂ, ਪਰਨੇ ਦੋ ਕੇ ਬੰਨੇ
ਤੇਰੀ ਭੈਣ ਨੂੰ।
ਹੈਂ ਨਹੀਂ ਆਪ ਤੇ ਗੱਲ ਨੂੰ ਲਟੇਕ, ਇਹਦਾ ਕੀ ਫਾਇਦਾ ਹੁੰਦਾ?
ਇੱਕੋ ਹੀ ਆ। ਗਰਮੀ ਬੜੀ ਆ, ਗਰਮੀ ਬੜੀ ਆ।
ਤੇ ਇਹਦੇ ਨਾਲ ਗਰਮੀ ਏਸੀ ਵਿੱਚ
ਉਹ ਨਹੀਂ, ਧੁੱਪ ਰੁਕਦੀ ਆ ਇਹਦੇ ਨਾਲ, ਇਹਦੇ ਨਾਲ ਸਿਰਫ ਸਿਰ ਢੱਕਿਆ ਵਾ ਇਹਦੇ ਨਾਲ।
ਗੁਰੂਆ ਹਲਵਾਈ ਦਾ ਤੂੰ ਮੁੰਡਾ ਹੋਵੇ, ਤੈਨੂੰ ਗਰਮੀ ਲੱਗੇ, ਢਿੱਡ ਵੇਖ ਗੁਰੂਆ ਤੇਰਾ ਕਿੱਥੇ ਆ ਤੇ ਤੂੰ ਕਿਤੇ ਖਿੱਚ ਲਾ, ਹੋਰ ਹੋਰ ਖਿੱਚ ਲਾ, ਹੋਰ ਖਿੱਚ ਲਾ, ਨਹੀਂ ਖਿੱਚ ਲਾ ਪਿਛਾਂ ਹੋਰ।
ਉਹ ਨਹੀਂ, ਢਿੱਡ ਹੁਣ ਘਟ ਗਿਆ ਵਾ, ਘਟ ਗਿਆ ਵਾ, ਘਟ ਗਿਆ। ਜਿੱਥੇ ਮਰਜ਼ੀ ਹੱਥ ਮਾਰ ਲਾ, ਨਾ ਨਾ ਖਿੱਚਣ ਵਾਲਾ ਕੰਮ ਲੈ ਭਰਾ ਲੈ, ਇੰਨਾ ਹੀ ਆ।
ਖਾ ਖਾ ਕੇ ਕੜਾਹ ਤੁਹਾਡੇ ਕਿੱਧਰੋਂ ਖਿਲਰੇ ਪੈਂਦੇ ਨਹੀਂ।
ਕੜਾਹ ਸੱਚ ਸ਼ੇਰੂ ਸਾਹਿਬ ਪਾਉਣ ਡੇ ਸੱਚ।
ਹਲੇ ਤੁਹਾਨੂੰ ਹਲੇ ਤੁਹਾਨੂੰ ਗਰਮੀ ਲੱਗਦੀ ਹੈ, ਸੱਪ ਨੇ ਆ ਹੀ ਜਾਣਾ ਇੱਥੇ ਤੁਰ ਪਿਆ।
ਅਹ ਜਲ ਜੀਰੇ ਦਾ ਸਮਾਨ ਪੁੱਛਣ ਡਿਆ ਸੀ, ਆਂਦਾ ਜਲ ਜੀਰੇ ਤੇ ਕੀ ਕੀ ਪੈਂਦਾ ਵਾ।
ਇਹ ਪੰਚਾਇਤ ਬੈਠੀ ਪਤਾ ਨੀ ਕਾਹਦੀ ਪਏ ਰਾਜੀਨਾਮਾ ਕਰਨ। ਕਰਤਾ ਬਾਬਿਆਂ ਦਾ ਕੰਮ ਸ਼ੁਰੂ। ਉਧਰ ਪਾਣੀ ਵੀ ਚੱਲਣ ਡਿਆ ਮੋਟਰ।
ਆ ਕੰਦੇ ਨੇ ਦੁਕਾਨ ਲਾ ਦੀ। ਹਾਂ, ਕੀ ਜਾਨਾ ਹੈ?
ਫ੍ਰੀ ਆ, ਫ੍ਰੀ ਆ।
ਕੌਣ? ਫਰੀ ਫਰੀ ਆ, ਲਾਉਣਾ ਵੀ ਆ, ਘਰ ਜਾ ਕੇ ਰੱਖਣੇ, ਚੈੱਕ ਵੀ ਕਰਨ ਆਉਣਾ ਏ।
ਲੈ ਜੀ। ਨਹੀਂ ਨਹੀਂ, ਲਾਉਣਾ ਘਰੇ। ਆਹੋ, ਇੱਕ ਲਾਇਆ, ਉਹ ਤੇ ਬੜਾ ਤਗੜਾ ਹੋਇਆ ਸਾਡਾ।
ਤੂੰ ਮਾਮਾ ਵੇਚਣਾ ਨਹੀਂ ਕਿਤੇ ਭਲਾ, ਇੱਥੋਂ ਫਰੀ ਦਾ ਲੈ, ਉੱਥੇ ਜਾ ਕੇ ਵੇਚ ਦੇਣ।
ਨਹੀਂ ਨਹੀਂ ਚਾਚੂ, ਪਿੰਡ ਮੱਲੂ ਨੰਗਲ, ਪਰਮਜੀਤ ਸਿੰਘ ਬਹੁਤ ਮੇਰਾ ਦੋਸਤ ਮਿੱਤਰ ਪਿਆਰਾ।
ਵਾਹਿਗੁਰੂ।
ਇਹਨਾਂ ਨੇ ਬੂਟੇ ਸਾਨੂੰ ਦੇਣੇ ਆ, ਅਸੀਂ ਲੈਣ ਆਏ ਬੂਟੇ ਇਹਨਾਂ ਕੋਲ। I am is ਦਾ ਮੁੰਡਾ, ਆਈ ਨੋ।
ਇੱਧਰ ਆ ਨਾ ਤੂੰ ਵੀ ਇਹਦੇ ਲਾਗੇ। ਹੁਣ ਦੱਸ ਕੀ ਆ ਨਾ?
ਮੈਂ ਵੀ ਬੂਟਾ ਲੜਨਾ ਆਪਣੇ ਚਾਚੇ ਦਾ ਮੁੰਡਾ ਆ।
ਓ ਬਾਬਿਆ, ਧੰਨਵਾਦ ਕਰੋ।
ਬੂਟਾ।
ਨਹੀਂ, ਉਹ ਆਪਣੀ ਇੰਟਰੋਡਕਸ਼ਨ ਤੇ ਕੀ ਕਹਿੰਦੇ ਆ? ਕੀ ਕਿਹਦਾ ਮੁੰਡਾ
ਮੈਂ ਗਾੜੀ ਦਾ ਮੁੰਡਾ, ਬੂਟਾ ਲੱਗਾ ਕਰਨ।
ਆ? ਕੀ ਲਿਖਿਆ ਜੀ?
ਇਹ ਲਿਖਿਆ ਮੇਰੀ ਬੇਬੇ ਮੇਰੀ ਜਾਨ ਹੈ।
ਜਾਨ ਮਾਮਾ ਘਰ ਹੀ ਦੀ ਆ ਤੇਰੀ ਕਿੱਦਾਂ?
ਚੱਲ ਓਏ, ਬੂਟਾ ਲੈ ਆਈਏ ਇੱਕ।
ਇਹ ਵਲੌਗ ਸਾਹਿਬ ਆ ਗਏ।
ਚੱਲ ਮੈਂ ਵੀ ਲੈਣਾ ਫਿਰ, ਮੈਂ ਵੀ ਫੋਟੋ ਖਿਚਾ।
ਆ ਇਹਨੂੰ ਦੇ ਬਾਬਾ ਮੁੰਡੇ ਨੂੰ ਵੀ ਇੱਕ। ਓਏ ਬੂਟਾ ਦੇ ਉਹਨੂੰ।
ਇਹਨੂੰ ਬੂਟਾ ਦੋ ਇਹਨੂੰ।
ਆ ਗਏ ਆ ਸੁਖੇ ਵੀਰ ਤੇ ਲੰਗਰ ਚ। ਵੀਰ ਕੀ ਲਾਇਆ ਜੀ?
ਦੇਖੋ, ਕਰੋ ਚੈੱਕ,
ਇਹ ਤੇ ਹੁਣ ਤੁਹਾਨੂੰ
ਬੌਬੀ ਕੋ ਪੁੱਛ।
ਫਰੂਟੀ, ਲਾਹੌਰੀ ਜੀਰਾ, ਇੱਧਰ ਵੀ ਹੈਗਾ ਜੀ ਕੁਝ।
ਆ ਵੀ ਰੱਖੇ ਰੱਖੇ ਜੇ ਗਲਾਸ।
ਪਿਆ ਜੀਤੂ ਚੱਕੀ ਵਾਲਾ ਵੀ ਲਾਇਆ। ਕੀ ਲਾਇਆ ਤੁਸੀਂ?
ਸੱਚੀ ਹੈ, ਜੂਸ ਗੁਰੂ ਚ ਪਾ ਕੇ ਦੋ ਹੈ।
ਜੂਸ। ਦੁਬਾਰਾ ਕਹੀਂ, ਕੀ ਲਾਇਆ?
ਉਹ ਗੁਰੂਆ ਬਾਬਾ ਟੌਰ ਦੀ ਬਣਦੀ ਦੀ ਮਾਮਾ। ਓਏ ਪੰਮਿਆ, ਆ ਵੀ ਰੱਖੇ ਈ, ਆ ਵੀ ਰੱਖੇ ਨਾ, ਇਹ ਚ ਪਾ ਕੇ ਲੈ ਯਾਰ, ਇਹ ਚ ਪਾ ਕੇ ਦੋ ਹੈ।
ਪੂਰੇ ਨਜ਼ਾਰੇ ਅੱਜ ਮੱਲੂ ਨੰਗਲ ਚ। ਇਹ ਕੀ ਘੜੀ ਜਾਂਦਾ ਹੈ?
ਵੇਖ ਲੈ ਹਰ ਉਹ ਲੈ ਆ।
ਬੋਲੋ ਤੇ ਸਹੀ।
ਬੋਬੀ, ਇੱਧਰ ਗਲਾਸ ਦਿਓ ਇੱਕ।
ਆ ਕੀ? ਇਹ ਪੈਨ ਹੀ ਬੜਾ ਖਤਰਨਾਕ ਰੱਖਿਆ ਏ।
ਸਾਰੇ ਰੰਗ ਕੱਢਦਾ।
ਇਹ ਸਿਸਟਮ ਚੱਲਣਾ ਹੈ। ਤੇਰੇ ਵਾਲਾ ਰੰਗ ਕਿਹੜਾ ਆ?
ਸੁੱਕੇ ਦੇ ਸੈਨ ਚੱਲਦੇ ਆ ਅੱਜ।
ਨੀਲਾ ਹੈਗਾ ਵਿੱਚ?
ਨਹੀਂ ਆ ਵੇ ਆ।
ਹੈਗਾ ਆ ਵੀ ਹੈਗਾ ਨੀਲਾ ਜਿਹਾ ਵੀ। ਇਦਾਂ ਦਾ ਹੀ ਆ ਵੀ।
ਨਾਲ ਹੁਣ ਮੇਰੇ ਤੇ ਰੱਖਣੀ ਆ।
ਪੀ ਸਕਦੇ ਆ ਬੋਬੀ?
ਦੇ ਇੱਕ ਮਿੰਟ
ਬੋਬੀ।
ਤੂੰ ਭਾਜਾ ਮੇਰੇ ਲਾਗੋਂ।
ਭਰਾ ਹੋ।
ਜੇ ਕੋਈ ਕੁੱਤੀ ਚੀਜ਼ ਲਿਖੀ ਨਾ, ਫੇਰ ਤੈਨੂੰ ਮਾਰਨਾ ਮੈਂ।
ਉਹ ਕੁਛ ਨਹੀਂ ਦਾ। ਬਾਪੂ ਦਾ ਕੀ ਨਾਂ ਹੈ? ਉਹ ਸੁੱਖਾ ਤੇ ਲਿਖ ਲੈਣਾ ਚੰਗੀ ਤਰ੍ਹਾਂ।
ਤੂੰ ਰਹਿ ਦੇ, ਰਹਿ ਦੇ।
ਹਾਂ ਬਾਬਾ, ਪਸੰਦ ਨਹੀਂ ਆਉਣ ਡਿਆ ਤੇਰੇ?
ਆ ਲੀਚੀ ਆਉਣ ਲੱਗੀ ਵੀਰ।
ਹੈਂ, ਔਨ ਡਿਮਾਂਡ ਹੀ ਕੰਮ ਚੱਲਦਾ, ਔਨ ਡਿਮਾਂਡ।
ਆ ਨੀ ਪੀਣਾ ਕੇਲਾ ਨੀ, ਕੇਲੇ ਵਾਲਾ ਨੀ ਪੀਣਾ, ਕੇਲੇ ਵਾਲਾ ਨੀ ਪੀਣਾ।
ਪਿੰਡ ਦੇ ਲੰਗਰ ਦਾ ਇਹੋ ਫਾਇਦਾ। ਇਹ ਤਾਂ ਸਾਲਾ ਮਿਕਸ ਆ। ਕੇਲਾ ਕਿੱਥੇ ਆ ਵਿੱਚ?
ਉਹ ਆਵੇ ਤੇ ਕੇਲਾ ਵੀ ਵਗਿਆ ਉੱਤੇ।
ਹੋਰ ਵੀ ਬੜਾ ਕੁਝ ਆ, ਕੱਲਾ ਕੇਲਾ ਹੀ ਦੇਖਦਾ ਤੈਨੂੰ।
ਲੀਚੀ ਵਾਲਾ ਪੀਣਾ।
ਵੇਖਣ ਦੀ ਆਦਤ ਹੋ ਪਈ।
ਬਾਬਾ, ਲੀਚੀ ਆ ਗਈ।
ਉਹ ਭਰਾਵਾ ਲੀਜੀ ਏ, ਇਹ ਤਾਂ ਅਮਰੂਦ ਵਾਲਾ ਆ।
ਜਾ ਵੜ ਲੈ ਇਥੋਂ। ਉਹਨੂੰ ਕੀ ਪਤਾ ਲੀਚੀ ਕੀ ਹੁੰਦੀ।
ਗਾਵਾ ਆ ਲੀਜੀ ਆ।
ਠੰਡੀ ਨਹੀਂ, ਠੀਕ ਆ ਉਹ, ਠੀਕ ਆ, ਐਡੀ ਵੀ ਨਹੀਂ ਗਰਮਾ, ਪੀ ਲਓ ਤੁਸੀਂ।
ਜਿੱਦਾਂ ਲੱਗਾ ਨਾ ਉਹ ਮਕੈਨਿਕ ਆ, ਉਹ- ਉਹਨੇ ਕਿਤੇ ਬੈੱਡ 'ਚ ਉਂਗਲਾਂ ਫਸਾਈਆਂ, ਇਹਨੇ ਸਲਮ ਮਾਰਦਾ ਤੇ ਉਂਗਲਾਂ ਵੱਢੀਆਂ ਗਈਆਂ।
ਹਾਂ, ਇਹ ਵੀ ਫੋਰਮੈਨ ਹੀ ਬਣੂਗਾ।
ਆਂਦਾ ਜਾਣਾ ਪੈਂਦਾ ਵਾ। ਉਹ ਕਿੱਦਾਂ ਵਾ ਨਾ, ਉਹਦੀ ਉਂਗਲ ਵੱਢੀ ਗਈ, ਜਾਣਾ ਪੈਂਦਾ। ਅਮਨਦੀਪ ਲੱਖ ਰੁਪਈਆ ਲੱਗ ਗਿਆ ਸੀ।
ਇਹਨੂੰ ਇਹਨੂੰ ਦੋ ਹਜ਼ਾਰ ਨਹੀਂ ਦਿੰਦੇ।
ਮਿੰਟੂ ਆਂਦਾ ਆਂਦਾ ਤੇਰੀਆਂ ਤੇ ਦੇਤੀਆਂ ਨੇ ਦਸ ਸਾਲਾਂ ਦੀਆਂ ਤੇ।
ਭੱਜ ਗਿਆ ਇਹ।
ਉਹ ਚਲੇ ਗਏ।
ਉਂਗਲਾਂ ਵੜ।
ਆਊਗਾ ਆਊਗਾ, ਆ ਗਿਆ ਆ ਗਿਆ।
ਆਂਦਾ ਤੇਰੀਆਂ ਤੇ ਤਨਖਾਹਾਂ ਦਸ ਸਾਲਾਂ ਦੀਆਂ ਦੇਤੀਆਂ ਉਹਨੇ, ਜੋ ਮਰਜ਼ੀ ਕਰੀ ਜਾ ਉਹਨੂੰ।
ਉਹਦੀਆਂ ਉਂਗਲਾਂ ਸਾਰੀਆਂ ਲਾਤੀਆਂ ਕਿ ਦੋ ਕੀ ਦੋ ਕੀ ਲੱਥੀਆਂ?
ਹੈਂ, ਇੱਥੋਂ ਸਾਰੀ ਲੱਥ ਗਈ ਇਹਦੀ ਕਿ ਉਹ ਬੈਠਾ ਵਿਚਾਰਾ।
ਓਏ ਕਹਿੰਦਾ ਕਿਹੜੇ ਸ਼ਦਾਈ ਨੂੰ ਰੱਖ ਲਿਆ ਨਾਲ।
ਨਹੀਂ, ਉਹ ਸੁੱਤੇ ਪਏ ਨੇ, ਸਲਫ ਮਾਰਤਾ, ਝੋਕ ਲੱਗੀ ਆ, ਸਾਲਾ ਵੱਜ ਗਿਆ।
ਨਹੀਂ, ਉਂਗਲਾਂ ਕਿੱਦਾਂ ਵੱਢੀਆਂ ਦੀਆਂ?
ਕਿ ਕੀ ਗੱਲ ਹੋਈ?
ਆ ਮੈਂ ਤਾਂ ਨਾ ਐਵੇਂ ਸਾਲੇ ਨੇ ਕਿਸੇ ਦੀ ਗੱਲ ਬਣਾਈ ਭੈਣ ਚੋਦ ਨੇ।
ਕਿ ਉਹ ਐਵੇਂ ਗੱਲਾਂ ਐਵੇਂ ਬਣ ਜਾਂਦੀ ਹੈ।
ਐਵੇਂ ਨਹੀਂ ਕਿਸੇ ਦੀ ਬਣਾਈ ਆ।
ਮਾਮਾ ਉਹਦੀ ਉਂਗਲਾਂ ਵੱਢਦੀਆਂ, ਵੱਡਾ ਤੂੰ ਫੋਰਮੈਨ।
ਇਹਨੂੰ ਕਹ ਮੇਰੇ ਬਹਿ ਮਗਰ ਹੋਣਾ, ਤੈਨੂੰ ਦਿਖਾ ਕੇ ਲਿਆਵਾਂ।
ਉਂਗਲਾਂ ਦਿਖਾ ਕੇ ਲੈ ਵਾਂਦਾ ਜਿਹੜੀ
ਉਹ ਮਾਮਾ ਗੁਰਸਿੱਖ ਬੰਦਾ,
ਮਿੰਟੂ ਵੀਰ, ਇੱਧਰ ਆਈ। ਖਲੋਇਆ ਖਲੋਇਆ ਖਲੋਇਆ।
ਤੈਨੂੰ ਕਿਹਨੇ ਕੈਸਲ ਮਾਰਨਾ ਤੈਨੂੰ?
ਆ ਨਹੀਂ ਓਦਾਂ ਦੇ
ਉਹ ਉਂਗਲ ਕਿੰਨੇ ਵੱਢੀ ਸੀ?
ਨਹੀਂ ਨਾ ਚਾਚਾ ਗੱਲ ਝੂਠ ਮਾਰਨ ਦੇ ਨਾ, ਦੱਸ ਹੈਗੀ ਗੱਲ, ਦੱਸ ਦੱਸ ਹੈਗੀ ਗੱਲ।
ਉਂਗਲ ਕਿੰਨੇ ਵੱਢੀ ਸੀ? ਉਂਗਲ ਕਿੰਨੇ ਵੱਢੀ ਸੀ? ਇਹ ਉਹ ਮਿਸਤਰੀ ਦੀ।
ਇਹ ਕੋਚ ਸਾਹਿਬ।
ਕੀ ਗੱਲ ਹੋਈ ਆ? ਕੱਲ ਬਾਲ ਕਿਉਂ ਨਹੀਂ ਵੱਜੀ ਤੇਰੇ ਤੋਂ?
ਉਹ ਬਾਬਾ ਜੀ, ਮੈਂ ਕਿਹਾ ਵੱਡੇ ਤੁਸੀਂ, ਤੁਹਾਡਾ ਮੈਂ ਮਾਨ ਰੱਖਾਂ ਥੋੜਾ ਜਿਹਾ।
ਇਹ ਬੜੀਆਂ ਗਰੁੱਪ 'ਚ ਐ ਡਿਆ ਸੀ, ਆਓ ਕਰ ਦਾਂਗੇ, ਆ ਕਰ ਦਾਂਗੇ।
ਇਹ ਮੈਂ ਦੋ ਕੁ ਦਿਨ ਆਇਆ ਤੇ ਮੈਨੂੰ ਖਿਡਾਉਣਾ, ਕੱਲ
ਮੈਂ ਕਿਹਾ ਚਲੋ ਵੱਡੇ ਤਾਂ ਕਰਕੇ।
ਹਾਂ,
ਮਾਰੀਆਂ ਛਾਤੀ 'ਚ ਰੱਖ ਰੱਖ ਤੇ ਹੋਣਾ ਤੇ
ਛਾਤੀ 'ਚ ਇੱਕ ਨਹੀਂ ਵੱਜੀ ਬਾਬਾ।
ਆ ਨੱਕ ਵੀ ਲਾ ਲਿਆ, ਨੱਕ ਤੇ ਮੂੰਹ ਤੇ ਵੱਜੀ ਇੱਕ
ਉਹ ਛਬੀਲ ਪੀਤੀ ਹੁਣ।
ਵੇ ਨੱਕ ਰਹੀ ਬੁੱਧੀ ਆ। ਪਰਨੇ ਦੋ ਕੇ ਬੰਦੇ
ਉਹ ਇੱਕ ਤੇ ਮੈਂ ਹੁਣ ਲਾਉਣ ਲੱਗਾ ਹਾਂ।
ਨਹੀਂ ਬੰਨੇ ਕਿਉਂ ਦੋ?
ਇਹ ਕਿਹੜੇ ਭੂੰਡ ਬੰਨੇ ਭੂੰਡ।
ਬੜਾ ਖਾਂਦੇ ਇਹਨੂੰ, ਸੋਹਣਾ ਲੱਗਦਾ ਆਂਦੇ। ਵੇਖੀ ਰੀੜ ਮੈਂ ਵੀ।
ਸੋਹਣਾ ਤਾਂ ਲੱਗਦਾ, ਇਹ ਬੂਥੀ ਚੰਗੀ ਹੋਵੇ ਇਹਦੇ।
ਕਿਹਾ ਚੱਲੀਏ ਆਪਾਂ।
ਇਹ ਤਾਂ ਲਿਆ
ਨਹਾਉਣ ਲੱਗੇ? ਨਹੀਂ, ਨਹਾਉਣਾ ਤੇ ਨਹੀਂ, ਓਦਾਂ ਚੱਲੀਏ।
ਜਹਾਜ਼ ਦੇ ਵਿਚਾਰ ਕੋਈ ਤੂੰ ਵੀ।
ਮੇਰੀ ਤੇ ਪਾਈ ਨਹੀਂ।
ਯਾਰ ਕੀ ਕੱਲ ਟੂਰਨਾਮੈਂਟ ਆ?
ਕਲਯੁਗ ਕਲਯੁਗ।
ਕਿੰਨੇ ਦੇ ਮੈਂ ਇੰਟਰ ਕਰਾਉਣੀਆਂ ਮਿਲਣ ਗਲੀਆਂ
ਆ ਹਨੇਰੀ ਨਾ ਆਵੇ, ਹੋਰ ਤੇ ਕੋਈ ਗੱਲ ਨਹੀਂ।
ਕੱਲ ਦਾ ਕਿਹੜੀ ਹੋਣਾ, ਉੱਥੇ ਹੀ ਬੜਾ ਟਾਈਮ ਲੱਗ ਗਿਆ।
ਅੱਜ ਆਵਾਜ਼
ਨਹੀਂ, ਅੱਜ ਹੀ ਆਣੀ ਆ ਹਨੇਰੀ, ਕੱਲ ਨਹੀਂ ਆਣੀ, ਅੱਜ ਹੀ ਸ਼ਾਮਾਂ ਨੂੰ ਆਉਣੀ ਆ ਛੇ ਵਜੇ ਨਾਲ।
ਆਹੋ, ਅੱਜ ਆਏ ਚੰਗੀ ਗੱਲ।
ਨਾਰਾਜ਼ ਕਿਉਂ ਨਾ? ਕੀ ਗੱਲ ਕੀ? ਮੈਂ ਨਾਰਾਜ਼ ਹੋ ਗਿਆ ਯਾਰ ਨੂਰੀ।
ਓ ਛੱਡ ਯਾਰ ਤੂੰ ਉਹ ਗੱਲ ਮੈਨੂੰ ਕਰਨ ਦੇ ਕੁਛ।
ਸਾਈਡ ਤੇ
ਕੀ ਗੱਲ ਹੋਈ ਇਹਨੂੰ ਤੂੰ?
ਇਹ ਚੂਸਣਾ ਮੰਗਦਾ ਆ।
ਜਿੱਦਾਂ ਤੇਰੀਆਂ ਨੀ ਸਾਈਕਲ ਚ ਉਂਗਲਾਂ ਦੇਤੀਆਂ ਗਏ ਨੇ, ਇਦਾਂ ਇਹਨੇ ਭੈਣ ਉਂਗਲਾਂ ਦੇਤੀਆਂ ਗਏ ਦੀਆਂ।
ਮੇਰੀਆਂ ਜਾਈ ਨਹੀਂ ਦਿੱਤੀਆਂ।
ਆ ਇਦਾਂ ਦੀਆਂ ਕਰਦੀਆਂ ਇਹਨੇ ਦੀਆਂ।
ਆ ਨਹੀਂ, ਆ ਕੀ ਹੋਇਆ ਉਸਤਾਦ?
ਇਹ ਵੀ ਤੇਰੇ ਵਰਗਾ ਫੋਰਮੈਨ ਟੱਕਰਿਆ ਮੈਨੂੰ ਕਹਿੰਦੇ।
ਨਹੀਂ, ਏਦਾਂ ਦੀਆਂ ਏਦਾਂ ਦੀਆਂ ਕਰਤੀਆਂ, ਏਦਾਂ ਦੀਆਂ।
ਇਹ ਤੇਰੇ ਵੀ ਸਾਲਿਆ ਵਿੰਗੀ ਆ ਓਏ।
ਜਿੱਦਾਂ ਤੂੰ ਫੋਰਮੈਨ ਬਣਿਆ ਉਦਾਂ ਤੇਰੇ ਵਰਗਾ ਮੈਨੂੰ ਵੀ ਟੱਕਰਿਆ ਕੋਈ।
ਸਾਲਾ
ਫਿਰ ਕਿਸ ਅਵਸਥਾ 'ਚ ਖੇਡੇ, ਇਹਦਾ ਜ਼ਿਕਰ ਭਾਈ ਸਾਹਿਬ ਭਾਈ ਗੁਰਦਾਸ ਸਾਹਿਬ ਨੇ ਕੀਤਾ।
ਵੱਡੀਆਂ ਗਈਆਂ।
ਗੱਲਾਂ ਹੀ ਸੁੱਜੀਆਂ ਤੇਰੀਆਂ ਓਏ,
ਉਹ ਕਹਿ ਕੇ ਸੰਪੰਨਤਾ ਵੱਲ ਆਵਾਂਗਾ।
ਗੱਲਾਂ ਸਜਾਉਣੀਆਂ
ਮਹਾਰਾਜ
ਕਰੀਮ ਨਹੀਂ ਲਾਈ,
ਸੀ।
ਜੀ ਪੰਜ ਉਦਾਹਰਨਾਂ ਦੁਨੀਆ ਭਰ
ਚਪੇੜਾਂ ਵੱਜੀ।
ਕਰੀਮ ਨਹੀਂ ਲਾਈ ਜਾਂਦਾ।
ਕਰੀਮ ਨਹੀਂ ਲਾਈ।
ਉਹ ਜਦੋਂ ਹੱਥ ਦਿੱਤਾ ਤਾਂ ਚਪੇੜਾਂ ਵੱਜੀਆਂ ਨਹੀਂ ਆ।
ਕਿ ਉਹ ਜੀਵਨ ਪਾਵੈ ਵਿਹੂਣ ਵਿਹੂਣਾ ਚਾਤ੍ਰਿਕ
ਨਹੀਂ ਨਹੀਂ, ਕਰੀਮ ਨਹੀਂ ਲਾਈ।
ਕਿਹੜੀ ਕਰੀਮ ਲਾਉਂਦੇ ਆ?
ਕਰ ਤਰਤਾਵੈ, ਨਾਦ ਕੁਰੰਕੈ ਵੇਧਿਆ ਸਨਮੁਖ ਉਠ ਧਾਵੈ, ਭਵਰ ਲੋਭੀ ਕੁਸਮ ਬਾਸ ਕਾ ਮਿਲ ਆਪ ਬੰਧਾਵੈ, ਤਿਉ ਸੰਤ ਜਨਾ ਹਰ ਪ੍ਰੀਤੈ ਦੇਖ ਦਰਸ਼ਨ ਗਾਵੈ।
ਉਹਨੂੰ ਟਾਈਮ ਨਾਲ ਸਰੋਪਾ ਪਾਤਾ।
ਉਹ ਮਿਹਨਤ ਬੜੀ ਕੀਤੀ, ਕੀ ਕਰੀਏ ਹੁਣ।
ਧੰਨ ਗੁਰੂ ਅਰਜਨ ਦੇਵ। ਪਿਆਰਿਓ, ਸੁਣਿਓ ਥੋੜਾ ਕਿ ਰਹਿੰਦੇ ਗੁਰ ਦਰਿਆਓ ਵਿੱਚ
ਮੈਂ ਤੇ ਡਿਊਟੀ ਲਾਇਆ ਆਪਣੀ
ਪੂਰੀ ਡਿਊਟੀ ਪੂਰੀ ਫੁੱਲ ਲਾਈ,
ਮੀਨ ਕੁਲੀਨ ਹੇਤ ਨਿਰਬਾਣੀ। ਇਸ ਤਰ੍ਹਾਂ ਗੁਰੂ ਅਰਜਨ ਦੇਵ ਠੰਡ ਚ ਨੇ ਜਿਵੇਂ
ਬੜੀ ਡਿਊਟੀ ਪਈ ਆ।
ਡਿਊਟੀ ਪਤਾ ਕਿੰਨੀ ਪੈਂਦੀ ਆ? ਨੀਂਦਰੇ ਹੱਥ ਵੱਢੇ ਜਾਂਦੇ ਲੋਕਾਂ ਦੇ।
ਮੱਛੀ ਦਰਿਆ।
ਦੋ ਵਾਰੀ ਪਈ,
ਬਸ।
ਧੰਨ ਗੁਰੂ ਅਰਜਨ ਦੇਵ ਰਹਿੰਦੇ ਗੁਰ ਦਰਿਆ।
ਮਜ਼ਾ ਨਹੀਂ ਆਇਆ।
ਕੋਈ ਖਾਨਾ ਖਾਲੀ ਰਹਿ ਨਾ ਜਾਵੇ। ਸਵੇਰ ਦਾ ਗਲਾਸ ਚੁੱਕ ਕੇ ਇੱਧਰ ਦਾ ਉੱਧਰ ਕੀਤਾ ਨਹੀਂ ਤੇ ਰਾਸ਼ਨ ਦੂਸ਼ਨ ਚੀਜ਼ਾਂ ਛਕਣ ਆ ਗਿਆ ਉਹਨੂੰ।
ਇੱਕ ਦੇ ਜਲੇਬ ਪੈਣੇ ਤੇ ਚੌਲ ਪੈਣੇ ਤੇ
ਇਹ ਗੁੜ ਵਾਲੇ ਚੌਲ ਆਉਣੇ ਆ, ਇਹ ਚ ਜਲੇਬੀਆਂ ਆਉਣੀਆਂ।
ਖਾਨੇ ਖਾਲੀ ਆ। ਜੋ ਉਹਨੇ ਟੀਮ ਬਣਾ ਲਈ ਝੋਨੇ ਐ ਲਾਉਣਾ ਕਿਸੇ ਨੂੰ। ਉਹ ਕਪਤਾਨ ਇਹਨਾਂ ਦਾ,
ਕਿਉਂ ਨਾ ਠਾਕਾ ਕਿ ਉਹ ਠਾਕਾ ਠੇਕਾ ਕਿਨੇ ਮਾਰਿਆ।
ਉਹ ਇਹਨਾਂ ਦਾ ਕੋਚ ਕਪਤਾਨ ਇਹਦਾ ਟੀਮ ਇਹਦੀ। ਲਾਉਣਾ ਝੋਨਾ ਝੋਨਾ ਰਕਮ ਓਏ।
ਸਾਰਾ ਕੀ ਝੋਨਾ ਆਪਾਂ ਲਾਉਣਾ ਵਾ।
ਨਾਲ ਲਾਉਣਾ ਵਾ ਤੂੰ।
ਸਾਰੀ ਟੀਮ ਚੈੱਕ ਕਰ ਤੂੰ।
ਉਹ ਉਹਨਾਂ ਦਾ ਦੂਜਾ ਆ, ਕੀ ਕਹਿੰਦੇ ਆ, ਨੰਬਰਦਾਰ ਚੌਧਰੀ।
ਨੰਬਰਦਾਰ ਹੈ।
ਹਾਂ, ਇੱਧਰ ਚੈੱਕ ਕਰ ਤੂੰ। ਇੱਧਰ ਆ ਦੂਜਾ ਹੀ ਵਾਈਸ ਕੈਪਟਨ।
ਮੇਨ ਬੰਦਾ
ਯਾ
ਬਾਬਾ ਲੈ ਆ ਕੋਈ ਠੰਡਾ ਹੋਣਾ ਉਹਨੇ ਚਨੂੰ ਆ। ਹੋਰ ਕਿੰਨੇ ਆ ਰਿਹਾ ਤੀਜੀ ਵਾਰ?
ਚੌਥੀ ਵਾਰ।
ਕੱਲ ਦੀਆਂ ਵੀ ਜ਼ਿਆਦੀਆਂ ਖਾ ਲੈਣੀਆਂ। ਕੋ ਸਾਹਿਬ ਕਲਾਕਾਰੀ ਦਿਖਾਉਣ ਲੱਗੇ ਆਪਣੀ। ਲਾਂ ਤਾਂ ਪੂਰੀਆਂ ਪੈਣੀਆਂ ਜੇ ਨਾ ਪਏ ਤੇ।
ਉਹ ਰਹਿ ਗਿਆ ਜੀ ਥੋੜਾ ਜਿਹਾ,
ਜਾ ਓਏ ਲਾਂਤੀ ਫਿਰ ਉਹ ਗੱਲ ਕਰੀ।
ਵੀਰ ਚੁੱਕੀ ਨਾ।
ਉਹ ਫੇਰ ਰਹਿ ਗਿਆ ਜੀ।
ਤੈਨੂੰ ਮੈਂ ਕਹਿੰਦਾ ਚੁੱਕ ਲੈ
ਪਾਉਣਾ ਟਰਾਈ ਕਰਨਾ ਜੀ।
ਇਹਨੂੰ ਇਹ ਦੇ ਦੇ, ਇਹਨੂੰ ਦੇ ਕੇ ਮੈਨੂੰ ਫੜਾ ਇੱਧਰ।
ਲਿਆ ਹੁਣ। ਇੱਧਰ ਫੜਾ ਦੇ ਤੂੰ ਤੇ ਲਾਹਨਤੀ ਬੰਦਾ। ਚੱਕ ਪਾ ਇੱਥੇ ਪਾਉਣਾ ਮੈਂ ਲੈਣੇ
ਚੱਲ ਸੁੱਟ ਵਾਰੀ ਵਾਰ ਸੁੱਟ ਦਿੰਦੇ ਆ ਵੀਡੀਓ ਕਰੀ।
ਜਿੱਥੇ ਮਰਜ਼ੀ ਕਰੋ। ਇਹ ਅੱਜ ਹੈ।
ਪੂਰੇ ਪੂਰਾ ਸੈਂਟਰ ਤੇ। ਚਾਚੇ ਨੇ ਸੁੱਟਤਾ ਵਿੱਚ ਫੜ ਕੇ ਮਾਰੀ ਆ।
ਲਾਂ ਤਾਂ ਹੀ ਜਿੰਨੀਆਂ ਹੋਣ ਥੋੜੀਆਂ ਤਾਂ ਫੜ ਦੇ ਵੀਹ ਰੁਪਏ ਵਿੱਚ ਉਹਨੂੰ ਆ ਗਈ।
ਇਹ ਲਓ ਵੀਰ ਜੀ, ਇਹ ਕੀ ਕਹਿਣਾ ਚਾਹੋਗੇ ਤੁਸੀਂ? ਕੀ ਬਿਆਨ ਦੇਣਾ?
ਬਹੁਤ ਵਧੀਆ ਖੇਡੇ।
ਚਾਰ ਕੋਸ਼ਿਸ਼ ਦੇ ਅੱਗੇ ਕੋਸ਼ਿਸ਼ ਕਰਨ ਵਾਲੇ ਦਾ।
ਵੀਰ ਜੀ ਰੋਟੀ ਰੋਟੀ ਰੱਜ ਕੇ ਖਾਇਆ ਕਰੋ ਤੁਸੀਂ, ਤੁਹਾਡੇ ਵਾਸ ਦੀਆਂ ਗੱਲਾਂ ਨਹੀਂ ਇਹ।
ਨਹੀਂ ਖਾਧੀ
ਆਹ ਉਹ ਵਾਲੀਬਾਲ ਕਿੰਨੇ ਦਾ ਆ?
ਮੇਰੇ ਤੇ ਫੇਰ ਅੜੇ ਸੀ।
ਕਮਾਈ ਕਰਨ ਆਇਆ ਤੇ ਵੀ ਆਪਣੇ ਵੀ ਜਿਹੜੇ ਕੋਲ ਹੈਗੇ ਵੀ ਖਰਚ ਲੈ। ਮਾਮਾ ਫੁੱਲੇ ਖਾਣੇ ਵੀਹਾਂ ਦੇ, ਉਹ ਵੀ ਉਹਨੇ ਨਿਆਣਾ ਕਹਿੰਦੇ ਆ ਫੁੱਲੇ ਖਾਣੇ ਤੇ ਤੂੰ ਵੀ ਉੱਥੇ ਦਵਾ ਦੇ।
ਸਹੀ ਗੱਲ ਈ, ਦੋ ਬੈਟ ਬੱਲੇ ਆ ਲੱਡੂ ਖਾਣੇ ਇਹਦੇ।
ਨੂਰੀ ਦੇ ਨਾਂ ਤੇ ਬੋਲੀਆਂ ਪਵਾ ਢੋਲ ਵਾਲੇ ਕੋ ਹੈਂ।
ਉਹਨੇ ਸਹਿਲ ਨੇ ਵੀਡੀਓ ਬਣਵਾਈ, ਉਹਨੇ ਟੱਕਰ ਗਿਆ ਉੱਥੇ ਡਿਊਟੀ ਸੰਦ ਬਰਾਂਦੇ ਵਾਲਾ ਬੰਦਾ, ਉਹਨੇ ਚੰਗੇ ਹੜਪੇ।
ਹਾਂ, ਉਹ ਵੀ ਸਾਰਾ ਦਿਨ ਲੰਗਰ ਛਕਣ ਦੀ ਸੇਵਾ ਕਰਨ ਤੋਂ ਬਾਅਦ ਆਪਾਂ ਗਏ ਘਰ ਤੇ ਆ ਬੰਦੇ ਆਏ ਮੈਨੂੰ ਛੱਡਣ। ਅਗੋ ਸਾਹਿਬ ਤਿੰਨ ਵਾਰੀ ਦਾ ਲੰਗਰ ਛਕ ਲਿਆ, ਚੌਥੀ ਵਾਰੀ ਭਾਵੇਂ ਫੇਰ ਲੈ ਛਕਿਆ ਜਾ ਸਕਦਾ, ਲਿਖਾ ਸਮਾਪਤੀ ਨਹੀਂ ਹੋਈ ਲੰਗਰ ਦੀ।
ਦੋ ਵਾਰੀ ਚੱਲੀ ਅੱਡੇ ਤੇ ਵੇਖ ਕੇ ਹੀ ਲਿਆਂਦੀ ਹੈ।
ਆ ਸਾਡਾ ਭਲਵਾਨ, ਸਿਹਤ ਵੇਖੋ ਮੁੰਡੇ, ਪੂਰਾ ਗੁੰਦਿਆ ਪਿਆ ਸਰੀਰ।
ਸਿਹਤ ਬੜੀ ਆਂਦੇ ਪੰਦਰਾਂ ਅੰਡੇ ਤੇ ਦੋ ਕਿਲੋ ਚਿਕਨ ਰੋਜ਼ ਦਾ ਖਾਂਦਾ ਮੁੰਡਾ।
ਡੋਲਾ ਫੜਾ ਕੇ ਤੁਸੀਂ
ਡੋਲਾ ਵਿਖਾ ਲਾ। ਪੱਟ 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 ਇੱਕ ਵਾਰੀ ਪੱਟ ਨਹੀਂ, ਪੱਟ ਵਿਖਾ ਦੇ।
ਉਹ ਨਹੀਂ ਤਾਂ ਡੋਲਾ ਦਿਖਾ ਦੇ, ਡੋਲਾ। ਚੱਲ ਪੱਟ ਲੈਂਦੇ ਆ। ਟੀ-ਸ਼ਰਟ ਤਾਂ ਕਰਨਾ, ਟੀ-ਸ਼ਰਟ ਤਾਂ ਕਰ, ਉਹ ਟੀ-ਸ਼ਰਟ ਤਾਂ ਕਰਕੇ ਦਿਖਾ।
ਰੌਲਾ ਬੜਾ ਤਗੜਾ। ਉਹ ਨਹੀਂ,
ਉਹ ਤਾਂ ਕਰ ਗੁਰੂਆ, ਇੱਥੇ ਪ੍ਰਦਰਸ਼ਨੀ ਕਰੀ ਦਿੰਦੀ ਮਿਹਨਤਾਂ ਦੀ।
ਆਪਣੀ ਮਾਮਾ ਰੋਜ਼ ਦਾ ਦੋ ਕਿਲੋ ਚਿਕਨ ਡੇਲੀ
ਉਹ
ਉਹ ਤੇਰਾ ਭਲਾ ਏ।
ਦਾ।
ਨੂਰੀ ਨੂਰੀ ਦਾ
ਨਹੀਂ ਹੱਦ
ਨਹੀਂ, ਉਹ ਤੇ ਫਿਰ ਵੀ ਚੱਲ ਹੈ ਨਹੀਂ ਗੱਲਬਾਤ ਸੀ ਜਿੰਨੀ ਤੇਰੀ, ਉਹ ਕਿੱਥੇ ਮੁਕਾਬਲਾ ਹੋਣਾ।
ਨਜ਼ਰ ਲੱਗ ਜਾਣੀ। ਉਹ ਇਹਦੀ ਰੀਸਾਂ ਹੀ ਨਾ ਹੋਣੀਆਂ, ਇਹ ਖਾਂਦਾ ਕੀ ਚੌਕੜੀ ਆ।
ਗੁੱਸੇ ਹੋ ਗਿਆ।
ਉਹ ਵਿਚਾਰਾ ਦਾਲ ਦੂਲ ਖਾਣ ਵਾਲਾ, ਤੂੰ ਮੁਰਗੇ ਚੱਲਦੇ ਚਿਕਨ ਖੁੱਲੇ ਤੇਰੇ, ਜਦੋਂ ਮਰਜ਼ੀ ਧੌਣ ਮਰੋੜ ਦੇਣਾ ਕੁੱਕੜ ਦੀ। ਵੇਖਣਾ ਨੇ ਕਹਿਣਾ ਮੁੰਡੇ ਦਾੜੀ ਦੂੜੀ ਰੱਖੀ ਤੇ ਛੱਡਦਾ ਕੁਛ ਨਹੀਂ, ਯੋ ਇਹਦੇ ਗਏ ਦਾ ਪਲੇਟ ਦਿੰਦਾ ਈ।
ਆਹ ਗੱਲ।
ਆਏ ਵੀ ਲੱਗਾ ਹੀ ਦੰਦਾਂ ਤੇ ਮੁੱਲ ਘੁੱਟ ਲੈ।
ਸੇਵੀਆਂ ਲੱਗੀਆਂ।
ਉਹ ਬਾਬਿਆ, ਬਹੁਤ ਬਹੁਤ ਧੰਨਵਾਦ ਤੁਹਾਡਾ ਸਾਡਾ ਵਲੌਗ ਵੇਖਣ ਲਈ, ਤੇ ਕੱਲ ਨੂੰ ਫੇਰ ਇੱਕ ਬਣਾਵਾਂਗੇ ਨਵਾਂ। ਕੱਲ ਪਿੰਡ ਟੂਰਨਾਮੈਂਟ ਹੈ ਵਾਲੀਬਾਲ ਦਾ, ਉਹਦਾ ਬਣਾਵਾਂਗੇ। ਤੇ ਉਦੋਂ ਤੱਕ ਇਹਨੂੰ ਵੇਖ ਕੇ ਕਰ ਦਿਓ ਲਾਈਕ। ਧੰਨਵਾਦ ਬਹੁਤ ਬਹੁਤ ਤੁਹਾਡਾ। ਕਹਿਣੇ ਸਭ ਕੁਝ
ਨਹੀਂ, ਬਸ ਮਿਹਰਬਾਨੀ।
ਠੀਕ ਹੈ।